ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹੋਏ ਹਾਂ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਮੱਥਾ ਟੇਕਣ ਵਾਸਤੇ। ਆਹ ਲਓ ਜੀ, ਦੁੱਖ ਨਿਵਾਰਨ ਸਾਹਿਬ ਗੁਰਦੁਆਰਾ। ਮੈਂ Pammi Dhaliwal, ਤੁਹਾਡੀ ਆਪਣੀ, ਕਰੀਮਪੁਰੇ ਲੁਧਿਆਣਾ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਹਾਂਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ, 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 ਸਤਿਨਾਮ ਜੀ। ਇਹ ਆਪਣੇ ਲੁਧਿਆਣੇ ਦਾ ਕਰੀਮਪੁਰਾ ਗੁਰਦੁਆਰਾ।
ਤੁਸੀਂ ਤਾਂ ਚੱਲੋ।
ਵਾਹਿਗੁਰੂ ਜੀ। ਨਿਸ਼ਾਨ ਸਾਹਿਬ। ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ ਜੀ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣਾਇਆ ਗਿਆ ਸਾਰਾ। ਇੱਥੇ ਅੱਜ ਸਾਰੇ ਲਾਏ ਹੋਏ ਨੇ ਦਿਖਾਉਣ, ਇਤਿਹਾਸ ਦਿਖਾਉਣ ਵਾਸਤੇ ਆਪਾਂ ਨੂੰ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦੇਖ ਨਹੀਂ ਹੁੰਦਾ ਜੀ, ਕਿੰਨੀਆਂ ਕੁਰਬਾਨੀਆਂ ਦਿੱਤੀਆਂ। ਆਪਣੇ ਬੱਚਿਆਂ ਨੂੰ ਇਤਿਹਾਸ ਜ਼ਰੂਰ ਦੱਸਿਆ ਕਰੋ ਤੇ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਸਮਝਾਓ। ਗੁਰਦੁਆਰੇ ਲੈ ਕੇ ਆਓ, ਆਹ ਦਿਨਾਂ ਵਿੱਚ ਸਭਾ ਦੇ ਦਿਨ ਚੱਲਦੇ ਨੇ, ਜ਼ਰੂਰ ਲੈ ਕੇ ਆਓ। ਆਹ ਦੇਖੋ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਮਾਤਾ ਗੁਜਰੀ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਜ ਅਸੀਂ ਆਏ ਸੀਗੇ ਜੀ ਲੁਧਿਆਣੇ ਕਰੀਮਪੁਰੇ, ਤੁਹਾਨੂੰ ਕਿਹਾ ਗੁਰਦੁਆਰਾ ਦਿਖਾ ਦਈਏ, ਦਰਸ਼ਨ ਕਰੇ, ਬਹੁਤ ਸੋਹਣੇ ਦਰਸ਼ਨ ਹੋਏ। ਵਾਹਿਗੁਰੂ ਜੀ, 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 ਵਾਹਿਗੁਰੂ ਜੀ। ਅੱਗੇ ਫੇਰ ਸਾਰਾ ਕੁਛ, ਸਰਸਾ ਨਦੀ ਦਾ ਵਿਛੋੜਾ, ਸਾਰਾ ਕੁਛ।
ਆਹ ਦੇਖੋ ਜੀ, ਆਪਣਾ ਇਤਿਹਾਸ ਆਪਣੇ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਲੱਗੇ ਜੀ ਕਿ ਆਉਣ ਵਾਲੀ ਪੀੜ੍ਹੀ ਨੂੰ। ਬਹੁਤ ਸੋਹਣਾ ਪ੍ਰਬੰਧ ਕਰਿਆ ਹੋਇਆ। ਪੜ੍ਹ ਕੇ ਵੀ ਮਨ ਨੂੰ ਰੋਣਾ ਆਉਂਦਾ ਪਿਆ ਬਹੁਤ ਜ਼ਿਆਦਾ, ਜੋ ਵੀ ਲਿਖਿਆ ਹੋਇਆ। ਇਹ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਦੇਖੋ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ, ਕੁਰਬਾਨੀਆਂ ਨੂੰ ਯਾਦ ਰੱਖੋ ਆਪਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਕੁਰਬਾਨੀਆਂ ਦਿੱਤੀਆਂ ਦੇਖੋ ਸਾਡੇ ਵਾਸਤੇ ਕਿੰਨੀਆਂ। ਆਪਣੇ ਆਉਣ ਵਾਲੀ ਪੀੜ੍ਹੀ, ਬੱਚਿਆਂ ਨੂੰ ਸਮਝਾਓ, ਗਲਤ ਰਸਤੇ ਨਾ ਪੈਣ, ਗੁਰਦੁਆਰੇ ਆਉਣ, ਕਿ ਉਹਨਾਂ ਨੂੰ ਸਮਝ ਆਵੇ ਵੀ ਉਹਨਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ। ਵਾਹਿਗੁਰੂ ਜੀ, ਵਾਹਿਗੁਰੂ। ਕੋਟੀ ਕੋਟੀ ਪ੍ਰਣਾਮ ਸਾਹਿਬਜ਼ਾਦਿਆਂ ਨੂੰ, ਚਾਰ ਸਾਹਿਬਜ਼ਾਦੇ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਗਲਤੀਆਂ ਸਲਤੀਆਂ ਮਾਫ ਕਰਨੀਆਂ ਵਾਹਿਗੁਰੂ ਜੀ, ਸੱਚੇ ਪਾਤਸ਼ਾਹ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਿਓ ਸਾਰਿਆਂ ਨੂੰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹੁਣ ਅਸੀਂ ਜਾਂਦੇ ਹਾਂ ਜੀ ਘਰ ਨੂੰ। ਤੁਹਾਨੂੰ ਵੀ ਦਰਸ਼ਨ ਕਰਾਤੇ ਗੁਰਦੁਆਰੇ ਦੇ ਸਾਰਿਆਂ ਨੂੰ, ਅਸੀਂ ਆਪ ਵੀ ਕਰ ਲਏ ਨੇ ਜੀ। ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਓ, ਗੁਰਦੁਆਰੇ ਆਉਣ, ਸਿੱਖੀ ਵੱਲ ਨੂੰ ਵਧੋ ਜ਼ਿਆਦਾ ਜੀ। ਕੇਸ ਰੱਖੋ ਬੱਚਿਆਂ ਦੇ, ਰਖਾਓ ਆਉਣ ਵਾਲੀ ਪੀੜ੍ਹੀ ਦੇ ਜੀ। ਵਾਹਿਗੁਰੂ ਜੀ।
ਘੁਮਾ ਤਾਂ ਦਿੱਤਾ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।